ਕੋਈ ਰਸਨਾ ਵਿਰਵੀ ਵਾਂਝੀ ਨਾ ਰਹੇ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਜੋ ਕਿ 1469 ਵੀ ਹੈ, ਪਰ ਭਾਈ ਗੁਰਦਾਸ ਜੀ ਨੇ ਇਹ ਪੌੜੀ ਜਿਹੜੀ ਬੜੀ ਪ੍ਰਚਲਿਤ ਕੀਤੀ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ, ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ, ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰ ਧਰੋਆ। ਜਿੱਥੇ ਬਾਬਾ ਪੈਰ ਧਰ, ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਮੇਰੇ ਕਹਿਣ ਤੋਂ ਮੁਰਾਦ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਆਹ ਜਿਹੜੀ ਪੂਰਨਮਾਸ਼ੀ ਹੈ, ਇਹ ਕੱਤਕ ਦੀ ਪੂਰਨਮਾਸ਼ੀ, ਬਸ ਇਹ ਜਿਹੜੀ ਰਾਤਰੀ ਦਾ ਜਿਹੜਾ ਇਹ ਦਿਹਾੜਾ ਚੱਲ ਰਿਹਾ ਹੈ, ਇਸੇ ਸਮੇਂ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਉੱਥੇ ਕਹਿੰਦੇ ਅੱਠ ਮੁਖੀਆ ਦੀਵਾ ਵੀ ਜਗਦਾ। ਕਈ ਤਰ੍ਹਾਂ ਦੇ ਉਦਾਹਰਨਾਂ ਨੇ, ਪਰ ਗੁਰੂ ਨਾਨਕ ਪਾਤਸ਼ਾਹ ਦਾ ਜੇ ਪਿਛੋਕੜ ਦੇਖਾਂਗੇ, ਥੋੜ੍ਹੀ ਹਿਸਟਰੀ ਵਿੱਚ ਪਤਾ ਲੱਗੇ। ਮਹਾਰਾਜ ਕਿਰਪਾ ਕਰਨ। ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦੇ ਦਾਦਾ ਜੀ ਬਾਬਾ ਸ਼ਿਵਰਾਮ ਜੀ ਔਰ ਇਹਨਾਂ ਦੇ ਅਤੀ ਸਨਮਾਨਯੋਗ ਦਾਦੀ ਜੀ ਮਾਤਾ ਬਨਾਰਸੀ ਦੇਵੀ ਜੀ। ਬਾਬਾ ਸ਼ਿਵਰਾਮ ਜੀ ਦੇ ਪਿਤਾ ਜਿਹੜੇ ਨੇ, ਉਹਨਾਂ ਦਾ ਨਾਮ ਰਾਮ ਨਾਰਾਇਣ ਬੇਦੀ ਹੈ। ਜਿਹੜੀ ਰਾਏ ਭੋਏ ਦੀ ਤਲਵੰਡੀ ਹੈ, ਇਹ ਰਾਏ ਭੋਏ ਜਿਹੜਾ ਰਾਏ ਬੁਲਾਰ ਦੇ ਪਿਤਾ ਦਾ ਨਾਮ, ਉਹਨਾਂ ਦੇ ਪਿਤਾ ਦੇ ਨਾਮ ਤੇ ਇਹ ਤਲਵੰਡੀ ਜਿਹੜੀ ਵਸੀ, ਰਾਏ ਭੋਏ ਦੀ ਤਲਵੰਡੀ ਤਾਂ ਕਿਹਾ ਜਾਂਦਾ ਹੈ। ਰਾਏ ਬੁਲਾਰ ਦੇ ਪਿਤਾ ਦਾ ਨਾਮ ਰਾਏ ਭੋਏ, ਉੱਥੋਂ ਇਹ ਤਲਵੰਡੀ। ਜਦੋਂ ਕਿਸੇ ਨੇ ਘਰ ਵਿੱਚ ਆਉਣਾ ਹੋਵੇ, ਬਹੁਤ ਸਫਾਈਆਂ ਤੇ ਕੀਤੀਆਂ ਜਾਂਦੀਆਂ, ਪਰ ਗੁਰੂ ਨਾਨਕ ਪਾਤਸ਼ਾਹ ਦਾ ਜਦੋਂ ਪ੍ਰਕਾਸ਼ ਹੋਣਾ ਹੈ, ਬੱਦਲ ਭਰ ਭਰ ਕੇ ਆਉਂਦੇ ਨੇ, ਉਸ ਤਲਵੰਡੀ ਦੇ ਉੱਤੇ ਬਾਰਿਸ਼ ਕਰਦੇ ਨੇ। ਜੋ ਗਲੀਆਂ ਮੁਹੱਲਿਆਂ ਦੀਆਂ ਜਿਤਨੀਆਂ ਹੈ, ਜਿਤਨਾ ਹੈ ਮਲ ਉਹ ਮਲ, ਉਹ ਸਭ ਧੋ ਕੇ ਸਾਫ਼ ਕਰੀ ਜਾ ਰਹੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਣਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਦਾਦਾ ਜੀ ਬਾਬਾ ਸ਼ਿਵਰਾਮ ਜੀ ਦੇ ਘਰ ਵਿੱਚ 1440 ਨੂੰ ਮਹਿਤਾ ਕਲਿਆਣ ਦਾਸ ਕਹਿ ਲਾਂਗੇ, ਬਾਬਾ ਕਾਲੂ ਜੀ ਕਹਿ ਲਾਂਗੇ, ਉਹਨਾਂ ਦਾ ਆਗਮਨ ਹੁੰਦਾ ਹੈ। 1444 ਵਿੱਚ ਉਹਨਾਂ ਦੇ ਛੋਟੇ ਸੁਪੁੱਤਰ ਬਾਬਾ ਲਾਲੂ ਜੀ, ਉਹਨਾਂ ਦਾ ਜਿਹੜਾ ਆਗਮਨ ਹੁੰਦਾ ਹੈ। ਤਕਰੀਬਨ 29 ਸਾਲ ਬਾਅਦ ਬਾਬਾ ਕਾਲੂ ਜੀ ਦੇ ਗ੍ਰਹਿ ਵਿਖੇ ਜਿਸ ਅਵਤਾਰ ਅਗੰਮੀ ਉਸ ਰੂਹ ਨੇ ਆਈ ਹੈ, ਪ੍ਰਕਾਸ਼ ਹੋਇਆ ਹੈ, ਉਹਨੂੰ ਆਪਾਂ ਕਹਿੰਦੇ ਧੰਨ ਧੰਨ ਸ੍ਰੀ ਗੁਰੂ 1469 ਦਾ ਉਹ ਦਿਨ ਆਉਂਦਾ ਹੈ। ਬੀਬੀਆਂ ਨੇ ਜਿਨ੍ਹਾਂ ਪਹਿਲਾਂ ਦੀਦਾਰ ਕੀਤਾ ਹੈ, ਸਭ ਤੋਂ ਪਹਿਲਾਂ ਦੌਲਤਾਂ ਦਾਈ ਨੇ ਦੀਦਾਰ ਕੀਤਾ। ਗੁਰੂ ਨਾਨਕ ਪਾਤਸ਼ਾਹ ਦੇ ਵੱਡੇ ਭੈਣ ਨੇ, ਬੇਬੇ ਨਾਨਕੀ ਜਿਹਨੂੰ ਕਿਹਾ ਜਾਂਦਾ ਹੈ। ਉਹਨਾਂ ਦਾ ਨਾਨਕੇ ਪਿੰਡ ਐਸਾ ਜਿਹੜਾ ਆਗਮਨ ਜਨਮ ਹੋਣ ਦੇ ਕਰਕੇ ਉਹਨਾਂ ਦਾ ਨਾਮ ਨਾਨਕੀ ਪਿਆ। 5 ਸਾਲ ਗੁਰੂ ਨਾਨਕ ਪਾਤਸ਼ਾਹ ਤੋਂ ਵੱਡੇ ਨੇ। ਮੇਰੇ ਕਹਿਣ ਤੋਂ ਮੁਰਾਦ ਦੌਲਤਾਂ ਦਾਈ ਉਹ ਮੁਸਲਮਾਨ ਬੀਬੀ ਜਿਹਨੂੰ ਉਹ ਪਹਿਲਾ ਦੀਦਾਰ ਹੋਇਆ, ਤੁਲਸਾ ਦਾਸੀ ਘਰ ਵਿੱਚ ਉਹਨੇ ਦੀਦਾਰ ਕੀਤਾ ਹੈ। ਅੱਜ ਉਹ ਸਮਾਂ ਢੁਕਦਾ ਪਿਆ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਪ੍ਰਕਾਸ਼ ਹੋਣਾ ਹੈ। ਬਾਬਾ ਕਾਲੂ ਜੀ ਬਾਹਰ ਬੈਠੇ ਨੇ, ਸਾਰਾ ਪਰਿਵਾਰ ਜਿਹੜਾ ਆਰਾਮ ਕਰ ਰਿਹਾ ਹੈ। ਅੱਜ ਦਾਈ, ਦੌਲਤਾਂ ਦਾਈ ਘਰ ਵਿੱਚ ਆਈ ਹੈ, ਕਿਉਂਕਿ ਦਾਈ ਪੁਣੇ ਦਾ ਕੰਮ ਇਹ ਹੁੰਦਾ ਹੈ ਉਹਦੀ ਸੇਵਾ ਸੰਭਾਲ ਕਰਨੀ। ਜਦੋਂ ਉਹ ਘਰ ਵਿੱਚ ਆਈ, ਉਹ ਜਦੋਂ ਫੇਰਾ ਪਾਇਆ, ਬਾਬਾ ਕਾਲੂ ਜੀ ਨੂੰ ਕਹਿੰਦੀ ਏ, ਗਰੀਬਣੀ ਹਾਂ ਮੈਂ, ਮੇਰੇ ਘਰ ਵਿੱਚ ਜਦੋਂ ਆ ਮਾਘ ਫੱਗਣ ਆਉਂਦਾ ਉਦੋਂ ਇਹ ਪਿੰਡਾਂ ਵਿੱਚ ਦਾਣੇ ਮੁੱਕ ਜਾਂਦੇ ਨੇ, ਮੈਨੂੰ ਥੋੜੇ ਤੇਰੇ ਜੇ ਘਰ ਵਿੱਚ ਪੁੱਤਰ ਹੋਵੇ ਤੇ ਮੈਨੂੰ ਦਾਣੇ ਦੇ ਦੇਈਂ। ਤੇ ਬਾਬਾ ਕਾਲੂ ਜੀ ਬਹੁਤ ਖੁਸ਼ ਹੋ ਕਹਿੰਦੇ, ਦੌਲਤਾਂ, ਮੈਂ ਤੇਰੀ ਝੋਲੀ ਭਰ ਤੈਨੂੰ ਵਧਾਈ ਦਿਆਂਗਾ, ਘਰ ਵਿੱਚ ਪੁੱਤਰ ਹੋਵੇ। ਅੱਜ ਉਹ ਸਮਾਂ ਢੁਕਦਾ ਹੈ, ਦੌਲਤਾਂ ਦਾਈ ਅੰਦਰ ਗਈ ਏ। ਜਿਸ ਵਕਤ ਅੰਦਰ ਗਈ, ਅੱਜ ਉਹ ਸਮਾਂ ਆਇਆ ਜਿਸ ਵਕਤ ਉਹ ਦਾਈ ਪੁਣਾ ਕਰਕੇ ਜਦੋਂ ਬਾਹਰ ਆਉਂਦੀ ਏ ਔਰ ਬਾਬਾ ਕਾਲੂ ਜੀ ਜਿਹੜੇ ਨੇ ਬਾਹਰ ਬੈਠੇ ਨੇ, ਉਹਦੀਆਂ ਅੱਖਾਂ ਜਿਹੜੀਆਂ ਭਿੱਜੀਆਂ ਹੋਈਆਂ ਸਨ, ਉਹ ਆਪਣੀ ਪੁਰਾਣੀ ਜਿਹੀ ਚੁੰਨੀ ਦੇ ਨਾਲ ਉਹ ਆਪਣੇ ਨੇਤਰ ਪੂੰਝਦੀ ਏ। ਤੇ ਬਾਬਾ ਕਾਲੂ ਜੀ ਕਹਿੰਦੇ, ਐ ਦੌਲਤਾਂ, ਸੁੱਖ ਹੈ? ਕਹਿੰਦੇ, ਵੇ ਕਾਲੂ, ਤੈਨੂੰ ਵਧਾਈ ਹੋਵੇ। ਆ ਬਚਨ ਕਹੇ ਬਿਲਕੁਲ ਸਿੱਧੇ ਸਾਦੇ ਦੇ, ਤੇਰੇ ਘਰ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ।
ਤੇ ਬਾਬਾ ਕਾਲੂ ਜੀ ਪਾਤਰ ਉਹ ਥਾਲੀ ਲੈ ਕੇ, ਉਹਦੇ ਵਿੱਚ ਹੀਰੇ ਰਤਨ ਜਵਾਹਰ ਮੋਤੀ ਪਾ ਕੇ ਲੈ ਕੇ ਆਉਂਦੇ ਨੇ, ਦੌਲਤਾਂ ਝੋਲੀ ਕਰ ਮੈਂ ਵਧਾਈ ਦੇਣਾ। ਪਰ ਉੱਥੇ ਬਚਨ ਉਸ ਪਲੇਟ ਨੂੰ, ਉਸ ਪਾਤਰ ਨੂੰ ਹੱਥ ਲਗਾ ਕੇ ਕਹਿੰਦੀ ਏ, ਰਹਿਣ ਦੇ ਵੇ ਮੈਤਿਆ, ਮੈਂ ਤਾਂ ਬਹੁਤ ਰੱਜੀ, ਮੈਂ ਜਨਮਾਂ ਜਨਮਾਂਤਰਾਂ ਦੀ ਭੁੱਖੀ ਸਾਂ, ਪਰ ਤੇਰੇ ਪੁੱਤਰ ਦੇ ਦੀਦਾਰ ਨੇ, ਤੇਰੇ ਪੁੱਤਰ ਦੇ ਸ਼ਬਦ ਨੇ ਮੇਰੀ ਜਨਮਾਂ ਜਨਮਾਂਤਰਾਂ ਦੀ ਭੁੱਖ ਮਿਟਾ ਕੇ ਰੱਖ ਦਿੱਤੀ। ਇਹ ਬਚਨ ਕਹੇ। ਸਮਾਂ ਆਪਣੇ ਚਾਲ ਨਾਲ ਚੱਲਦਾ ਹੈ। ਦਿਨ ਚੜ੍ਹਦਾ, ਪੰਡਤ ਹਰਦਿਆਲ ਜਿਹੜਾ ਉਹ ਆਉਂਦੇ ਨੇ। ਪੰਡਤ ਹਰਦਿਆਲ ਨੂੰ ਬੁਲਾਇਆ ਜਾਂਦਾ ਹੈ ਔਰ ਉਹਨਾਂ ਨੇ ਨਾਮ ਵੀ ਰੱਖਣਾ ਹੈ ਔਰ ਨਾਮ ਜਿਹੜਾ ਨਾਨਕ ਨਿਰੰਕਾਰੀ ਇੱਥੇ ਰੱਖਿਆ ਜਾਂਦਾ ਹੈ। ਹੁਣ ਉਹਦੇ ਵਿੱਚ ਕਈ ਕਹਿੰਦੇ ਨੇ ਇਹ ਨਾਨਕ ਨਿਰੰਕਾਰੀ ਕਿਸ ਤਰ੍ਹਾਂ ਕਹਿੰਦੇ, ਇਹ ਸਾਰਿਆਂ ਦੇ ਰਹਿਬਰ ਸਾਂਝੇ ਨੇ। ਇਹਨੂੰ ਹਿੰਦੂ ਵੀ ਪੂਜੇਗਾ, ਇਹਨੂੰ ਮੁਸਲਮਾਨ ਵੀ ਪੂਜੇਗਾ, ਸਾਰੇ ਧਰਮਾਂ ਦੇ ਇਹਨੂੰ ਪੂਜਣਗੇ। ਨਾਨਕ ਜਿਹੜਾ ਨਾਮ ਹੈ, ਪੰਡਤ ਹਰਦਿਆਲ ਉਹਨਾਂ ਨੇ ਨਾਮ ਰੱਖਦੇ ਨੇ। ਉਹਦੇ ਤਿੰਨ ਅਕਸ਼ਰ ਨੇ, ਨੰਨਾ, ਉਹਦੇ ਨਾਲ ਲੱਗਾ ਹੋਇਆ ਕੰਨਾ, ਫੇਰ ਨੰਨਾ, ਔਰ ਉਹਦੇ ਨਾਲ ਬਾਅਦ ਦੇ ਵਿੱਚ ਜਿਹੜਾ ਹੈ ਕੱਕਾ। ਇਹ ਫਾਰਸੀ ਦੇ ਲਫ਼ਜ਼ ਨੇ ਨੂਨ ਅਲਫ ਨੂਨ ਕਾਫ। ਮੇਰੇ ਕਹਿਣ ਤੋਂ ਮੁਰਾਦ ਪਹਿਲਾ ਜਿਹੜਾ ਨੰਨਾ ਹੈ ਉਹ ਨਿਆਮਤਾਂ ਦਿੰਦੇ ਨੇ। ਇੱਕ ਕੰਨਾ ਜਿਹੜਾ ਅਰਥ ਦੱਸਦਾ ਉਹ ਇੱਕ ਦੇ ਨਾਲ ਜੋੜਨ ਵਾਸਤੇ ਆਏ ਨੇ। ਪਹਿਲਾ ਨੰਨਾ ਨਿਆਮਤਾਂ ਵੰਡਦੇ ਨੇ, ਇੱਕ ਦੇ ਨਾਲ ਜੋੜਨ ਵਾਸਤੇ ਆਏ ਨੇ। ਉਹ ਡਿੱਗਿਆਂ ਦੀ ਮਦਦ ਕਰਦਾ, ਜਿਹਦਾ ਕੋਈ ਸਹਾਰਾ ਨਾ ਹੋਵੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਆ ਜੇ, ਉਹਦੇ ਜਨਮਾਂ ਜਨਮਾਂਤਰਾਂ ਦੀ ਭੁੱਖ ਮਿਟਾ ਕੇ ਗੁਰੂ ਮਹਾਰਾਜ ਜੀ ਉਹਨੂੰ ਜਿਹੜਾ ਵਿਸ਼ਰਾਮ ਵਾਸਤੇ ਜਗ੍ਹਾ ਦਿੰਦੇ। ਦੂਸਰਾ ਨੰਨਾ ਨਿਆਮਤਾਂ ਦਿੰਦਾ ਹੈ, ਉਹ ਡਿੱਗਿਆਂ ਦੀ ਮਦਦ ਕਰਦਾ ਹੈ। ਕੱਕੇ ਦਾ ਭਾਵ ਕਬੀਰ, ਕਬੀਰ ਭਗਤ ਏ, ਪਰ ਕਬੀਰ ਦਾ ਅਰਥ ਹੈ ਬਹੁਤ ਵੱਡਾ। ਚੜ੍ਹਦੇ ਤੋਂ ਲਹਿੰਦੇ ਤੱਕ ਸਾਰੀ ਦੁਨੀਆ ਦਾ ਇਹ ਭਰਮਣ ਕਰ ਲੋ, ਸਾਰੀ ਸ੍ਰਿਸ਼ਟੀ ਦਾ, ਗੁਰੂ ਨਾਨਕ ਪਾਤਸ਼ਾਹ ਤੋਂ ਵੱਡਾ ਪੈਗੰਬਰ ਕੋਈ ਨਹੀਂ। ਉਹ ਸਾਰਿਆਂ ਦੇ ਰਹਿਬਰ, ਸਾਰਿਆਂ ਦੇ ਸਾਂਝੇ ਉਹ ਆਏ, ਜਿਨ੍ਹਾਂ ਦਾ ਪ੍ਕਾਸ਼ ਦਿਹਾੜਾ ਅਸੀਂ ਅੱਜ ਮਨਾ ਰਹੇ। ਜਗ੍ਹਾ ਜਗ੍ਹਾ ਹਰ ਗੁਰਦੁਆਰਿਆਂ ਵਿੱਚ ਇਹ ਜਗ੍ਹਾ ਜਿਹੜਾ ਇਹ ਇਤਿਹਾਸ ਜਿਹੜਾ ਇਹ ਮਨਾਇਆ ਜਾ ਰਿਹਾ। ਮੇਰੇ ਕਹਿਣ ਤੋਂ ਮੁਰਾਦ ਇਸਲਾਮ ਵਿੱਚ ਖਾਲੀ ਉਸ ਮਸਜਿਦ ਵਿੱਚ ਮੁਸਲਮਾਨ ਬਾਦਸ਼ਾਹ ਦਾ ਦਰ ਐਸਾ ਹੈ, ਇੱਥੇ ਮੁਸਲਮਾਨ ਹਿੰਦੂ ਸਾਰੇ ਧਰਮ ਆ ਕੇ ਇੱਥੇ ਸਜਦਾ ਕਰਦੇ। ਮੇਰੇ ਕਹਿਣ ਤੋਂ ਮੁਰਾਦ ਉਹਨਾਂ ਨੇ ਕੌਣ ਵਾਸਤੇ ਸਾਨੂੰ ਸ੍ਰਿਸ਼ਟੀ ਵਿੱਚ ਤੇ ਉਸ ਮਾਲਕ ਨੇ ਭੇਜਿਆ, ਅਸੀਂ ਰਾਗ ਤੋਂ ਬਿਨਾਂ ਰਹਿ ਨਹੀਂ ਸਕਦੇ। ਇਹ ਬਚਨ ਕਹੇ। ਜਿਸ ਵਕਤ ਇਹ ਬਚਨ ਕਹੇ, ਉਹ ਸਾਰੇ ਇਮਾਮ ਇਕੱਠੇ ਹੋਏ, ਕਾਜੀ ਇਕੱਠੇ ਹੋਏ, ਕਹਿਣ ਲੱਗੇ ਕਿ ਇਹਨੂੰ ਸਜ਼ਾ ਦਿਆਂਗੇ ਜੇ ਕਹਿੰਦਾ ਕਿ ਰਾਗ ਮੈਂ ਜ਼ਰੂਰ ਗਾਉਣਾ ਹੈ। ਉੱਥੋਂ ਕਾਜੀ ਇਮਾਮ ਸਾਰੇ ਕਹਿੰਦੇ, ਕਿਹੜੀ ਸਜ਼ਾ ਦੇਣੀ ਹੈ? ਕਹਿੰਦੇ, ਪੱਥਰ ਮਾਰ ਕੇ ਮਾਰ ਦਿਓ, ਤੱਤੀ ਤਵੀ ਤੇ ਬਿਠਾ ਦਿਓ, ਸ਼ੀਸ਼ ਵਿੱਚ ਰੇਤਾ ਪਾ ਦਿਓ, ਚਰਖੜੀ ਤੇ ਚਾੜ੍ਹ ਕੇ ਆਰੇ ਨਾਲ ਚੀਰ ਦਿਓ, ਪੁੱਠੀ ਖੱਲ ਉਤਰਵਾ ਦਿਓ। ਮੇਰੇ ਕਹਿਣ ਤੋਂ ਮੁਰਾਦ ਪੁੱਠੀ ਖੱਲ ਜਿਹੜੀ ਹੈ ਇਨਸਾਨ ਦੀ ਹੁੰਦੀ ਨਹੀਂ, ਪਰ ਲਾਹੌਰ ਵਿਖੇ ਸਭ ਤੋਂ ਭਾਈ ਗੁਲਜ਼ਾਰਾ ਸਿੰਘ ਜੀ, ਭਾਈ ਮਨੀ ਸਿੰਘ ਜੀ ਦੇ ਉਹ ਜਿਹੜੇ ਭਤੀਜਾ ਲੱਗਦੇ ਨੇ, ਉਹਨਾਂ ਦੀ ਲਾਹੌਰ ਵਿਖੇ ਪੁੱਠੀ ਖੱਲ ਲਹਾਈ ਗਈ ਸੀ, ਯਾਨੀ ਕਿ ਕੀਮਾ ਕੀਮਾ ਕੀਤਾ ਗਿਆ ਸੀ। ਉੱਥੇ ਫੈਸਲਾ ਹੋਇਆ ਕਿ ਚੁੱਕੋ ਪੱਥਰ ਤੇ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮਾਰਨ ਵਾਸਤੇ ਚੱਲੇ। ਜਿਤਨਾ ਇਸਲਾਮ ਚੱਲ ਪਏ, ਕਾਫਲਾ ਚੱਲਿਆ, ਵੱਜਣੇ ਮਰਦਾਨਾ ਜੀ ਦੇ ਸਿਰ ਵਿੱਚ ਔਰ ਗੁਰੂ ਨਾਨਕ ਜੀ ਕਬਰ ਅਸਥਾਨ ਦੇ ਵਿੱਚ ਬੈਠੇ। ਜਿਸ ਵਕਤ ਕਾਫਲਾ ਦੇਖਿਆ, ਇੱਧਰ ਗੁਰੂ ਨਾਨਕ ਪਾਤਸ਼ਾਹ ਰਾਗ ਗਾ ਰਹੇ ਸੀ, ਪਤਾਲਾਂ ਪਤਾਲ ਲੱਖ ਆਕਾਸ਼ਾਂ ਆਗਾਸ਼, ਇਹ ਵੀ ਸੱਦ ਗਾਏ। ਜਿਸ ਵਕਤ ਉਹ ਕਾਫਲਾ ਦੇਖਿਆ, ਗੁਰੂ ਨਾਨਕ ਪਾਤਸ਼ਾਹ ਨੇ ਨੇਤਰ ਬੰਦ ਕੀਤੇ। ਜਦੋਂ ਦੇਖਦੇ ਨੇ, ਉਸੇ ਵਕਤ ਮਰਦਾਨਾ ਜੀ ਇੱਥੇ ਰਬਾਬ ਬੰਦ ਕਰ ਦਿੱਤੀ। ਅੱਜ ਜਦੋਂ ਰਾਗ ਮਾਲਾ ਵਿੱਚ ਪੜ੍ਹਦੇ ਨਾ, ਗਾਇਨ ਤਾਰ ਮਿਲਾਵਈ, ਉਹ ਤਾਰ ਦੇ ਨਾਲ ਮਿਲਦੀ ਹੈ ਤੇ ਸੁਰਤ ਜੁੜਦੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਨੇਤਰ ਖੋਲ੍ਹੇ, ਕਹਿਣ ਲੱਗੇ, ਮਰਦਾਨਾ, ਰਬਾਬ ਕਿਉਂ ਬੰਦ ਕੀਤੀ? ਕਹਿਣ ਲੱਗੇ, ਤੁਹਾਨੂੰ ਤਾਂ ਸੱਦ ਗਾਉਣ ਦਾ ਚਾਅ ਚੜ੍ਹਿਆ ਹੈ, ਆ ਸਾਹਮਣੇ ਵੇਖੋ, ਸਾਰਾ ਇਸਲਾਮ ਸਾਨੂੰ ਮਾਰਨ ਵਾਸਤੇ ਪੱਥਰ ਲੈ ਕੇ ਆ ਰਿਹਾ। ਜਿਸ ਵਕਤ ਕਹਿੰਦੇ, ਮਰਦਾਨਾ, ਸਤ ਕਰਤਾਰ ਕਹੋ, ਵੇਖ ਰੰਗ ਕਰਤਾਰ ਦੇ, ਇਹ ਵੀ ਕਾਫਲਾ ਕੁਛ ਨਹੀਂ। ਜਿਸ ਵਕਤ ਪੱਥਰ ਲੈ ਕੇ ਆਏ ਨੇ, ਗੁਰੂ ਨਾਨਕ ਪਾਤਸ਼ਾਹ ਔਰ ਮਰਦਾਨਾ ਜੀ ਉੱਥੇ ਬੈਠੇ ਨੇ ਔਰ ਉੱਥੇ ਕਹਿੰਦੇ, ਮਰਦਾਨਾ, ਉਹ ਸ਼ਬਦ ਗਾ, ਸੁੰਨ ਮੁੰਨ ਨਗਰੀ ਪਈ, ਦੇਖ ਪੀਰ ਪਿਆ ਹੈਰਾਨਾ, ਇਹ ਸ਼ਬਦ ਗਾਇਆ। ਦੇਖੇ ਧਿਆਨ ਲਗਾਏ ਕੇ ਸੁੰਨ ਸਮਾਨ ਹੋਇਆ ਜਹਾਨਾ। ਇਹ ਸਾਰੇ ਜੋ ਬਚਨ ਕਹੇ, ਜਿਨ੍ਹਾਂ ਨੇ ਪੱਥਰ ਚੁੱਕੇ ਸਨ, ਉਹ ਪੱਥਰ ਦੀ ਮੂਰਤੀ ਹੋ ਗਏ। ਜਿੱਥੇ ਕੋਈ ਖਲੋਤਾ, ਉੱਥੇ ਖਲੋਤਾ ਹੈ, ਜਿਹਦਾ ਮੂੰਹ ਅੱਡਿਆ, ਉਹ ਅੱਡਿਆ ਰਹਿ ਗਿਆ। ਕੋਈ ਕੁਝ, ਕੋਈ ਕੁਝ, ਸਾਰਿਆਂ ਨੇ ਆਪੋ ਥਾਈਂ ਉਸ ਤਰ੍ਹਾਂ ਪੱਥਰ ਦੀ ਮੂਰਤੀ ਖੋਲ੍ਹੀ। ਸਿਰਫ ਹਾਰੂਨ ਰਸ਼ੀਦ ਬਾਦਸ਼ਾਹ ਔਰ ਪੀਰ ਦਸਤਗੀਰ ਨੂੰ ਛੱਡ ਕੇ ਬਾਕੀ ਸਾਰਾ ਕਾਫਲਾ ਜਿਹੜਾ ਹੈ, ਇੱਕਦਮ ਜਿਹੜਾ ਹੈ, ਪੱਥਰ ਹੋ ਗਿਆ। ਪੀਰ ਦਸਤਗੀਰ ਕਹਿਣ ਲੱਗਾ, ਐ ਖੁਦਾ ਦੇ ਬੰਦੇ, ਇਹ ਗੁਸਤਾਖੀ ਮੇਰੀ ਏ, ਮਾਫ ਕਰੋ, ਮਾਫ ਕਰੋ, ਇਹਨਾਂ ਨੂੰ ਆਪਣੀ ਸੁਰਤ ਵਿੱਚ ਲੈ ਕੇ ਆਓ, ਇਹਨਾਂ ਨੂੰ ਤੁਸਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ। ਤੇ ਗੁਰੂ ਨਾਨਕ ਪਾਤਸ਼ਾਹ ਮਰਦਾਨਾ ਜੀ ਵੱਲ ਇਸ਼ਾਰਾ, ਕਹਿੰਦੇ, ਮਰਦਾਨਾ, ਰਬਾਬ ਵਜਾ, ਇਹ ਆਪਣੀ ਹੋਸ਼ ਵਿੱਚ ਆ ਜਾਣ। ਮਰਦਾਨਾ ਜੀ ਨੇ ਰਬਾਬ ਇਕੱਠੀ ਕੀਤੀ, ਕੱਛ ਵਿੱਚ ਲਈ ਏ, ਕਹਿੰਦੇ, ਮੈਂ ਤਾਂ ਨਹੀਂ ਵਜਾਉਣੀ। ਕਹਿੰਦੇ, ਕਿਉਂ? ਤੇ ਮੈਂ ਤਾਂ ਨਹੀਂ ਵਜਾਉਣੀ। ਕਹਿੰਦੇ, ਕਿਉਂ?
ਕਹਿੰਦੇ, ਇਹ ਤੇਰੇ ਭਰਾ ਨੇ? ਕਹਿੰਦੇ, ਕੋਈ ਮੇਰੇ ਭਰਾ ਨਹੀਂ, ਜਿਹੜੇ ਮਾਰਨ ਵਾਸਤੇ ਆਏ ਉਹ ਸਾਡੇ ਲੱਗਦੇ ਕੀ ਹੈ, ਮੈਂ ਰਬਾਬ ਵਜਾਉਣੀ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਹੀਂ ਮਰਦਾਨਾ, ਰਬਾਬ ਵਜਾ। ਉੱਥੇ ਮਰਦਾਨੇ ਨੇ ਰਬਾਬ ਜੋ ਵਜਾਈ ਏ, ਗੁਰੂ ਤਿੰਨ ਸਵਾਲਾਂ ਦਾ ਸਾਡਾ ਜਵਾਬ ਦਿਓ, ਨਹੀਂ ਤੇ ਅਸੀਂ ਸਜ਼ਾ ਦਿੰਨੇ ਆ, ਗੋਡਿਆਂ ਤੱਕ ਨੱਪ ਕੇ ਤੇ ਉੱਤੇ ਪੱਥਰ ਮਾਰਦੇ ਆ। ਕਹਿੰਦੇ, ਇਹ ਸਵਾਲਾਂ ਦਾ ਜਵਾਬ ਦੇਣ ਵਾਸਤੇ ਇੱਥੋਂ ਉਦਾਸੀਆਂ ਵਾਸਤੇ ਨਿਕਲੇ ਦਿਆਂਗੇ। ਕਹਿੰਦੇ, ਤੁਸੀਂ ਕਹਿੰਦੇ ਆ ਕਿ ਪਤਾਲਾਂ ਪਤਾਲ ਲੱਖਾਂ ਦੀ ਗੱਲ ਕਰਦੇ ਹੋ, ਇਸਲਾਮ ਵਿੱਚ ਤਾਂ ਇੰਨੇ ਹੈ ਨਹੀਂ। ਕਹਿੰਦੇ, ਦੇਖਣਾ ਚਾਹੁੰਦੇ ਹੋ? ਕਹਿੰਦੇ, ਸਾਡੀ ਤਮੰਨਾ ਪੂਰੀ ਹੋ ਜਾਏਗੀ। ਕਹਿੰਦੇ, ਕੌਣ ਹੈ ਤੁਹਾਡੇ ਵਿੱਚ ਵੇਖਣ ਵਾਲਾ? ਕਹਿੰਦੇ, ਸਾਡੇ ਲਖਤਾ ਜਿਗਰ ਬੇਟੇ ਨੂੰ ਦਿਖਾ ਦਿਓ। ਪੀਰ ਦਸਤਗੀਰ ਦਾ ਬੇਟਾ ਜਦੋਂ ਉਤਾਰ ਦਿੰਦਾ ਹੈ, ਸਾਡੇ ਵਰਗੇ ਸਾਈਂ ਫਕੀਰ ਨੂੰ ਉੱਠ ਕੇ ਤਖਤ ਤੇ ਬਿਠਾ ਦਿੰਦਾ ਹੈ। ਖਿਨ ਮੇ ਰਾਉ ਰੰਕ ਕੋ ਕਰੀ, ਰਾਉ ਰੰਕ ਕਰ ਡਾਰੇ, ਰੀਤੇ ਪਰੇ ਪਰੇ ਸਿਖਨਾਵੇ, ਜੇ ਤਾਕੋ ਬਿਹਾਰੇ, ਉਹਦਾ ਵਿਹਾਰ ਹੈ। ਮੇਰੇ ਕਹਿਣ ਤੋਂ ਮੁਰਾਦ ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ ਦਿੱਤਾ ਹੈ। 17 ਦਿਨ ਗੁਰੂ ਨਾਨਕ ਪਾਤਸ਼ਾਹ ਉੱਥੇ ਟਿਕੇ ਸਨ। ਉਹ ਅਰਬ ਦੀ ਧਰਤੀ ਸੜ ਰਹੀ ਸੀ, ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਦੁਆਰਾ ਜਿਹੜੀ ਉਹ ਠੰਡੀ ਠਾਰ ਕੀਤੀ। ਉੱਥੇ ਗੁਰਦੁਆਰਾ ਨਹੀਂ ਸੀ ਬਣ ਸਕਦਾ। ਕੁਝ ਸਮਾਂ ਪਾ ਕੇ ਸਿੰਘ ਗਏ, ਉੱਥੇ ਗੁਰਦੁਆਰਾ ਸਾਹਿਬ ਜਿਹੜਾ ਸ਼ੋਭਿਤ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਗਏ ਉੱਥੇ ਜਿੱਥੇ ਕੋਈ ਚੋਰ। ਪ੍ਕਾਸ਼ ਦਿਹਾੜਾ ਅਸੀਂ ਮਨਾ ਰਹੇ ਹਾਂ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੈ। ਹਰਮੰਦਰ ਸਾਹਿਬ।